ਹੈਲੋ ਗਾਇਸ, ਕਿਵੇਂ ਤੁਸੀਂ ਸਾਰੇ? ਤੇ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਹੈਗਾ ਆਪਣਾ ਫਿਫਥ ਵਲੌਗ ਤੇ ਅੱਜ ਆਪਾਂ ਤੁਹਾਨੂੰ ਬੋਲ ਕੇ ਸੁਣਾਵਾਂਗੇ ਸ਼ਬਦ। ਤੇ ਗਾਇਸ, ਆ ਆਪਾਂ ਸਾਰੇ ਥੱਲੇ ਲਾ ਲਏ ਗੱਦੇ, ਇੱਧਰ ਵੀ ਲਾ ਲਿਆ। ਇਹ ਆਪਾਂ ਸ਼ਹੀਦੀ ਦਿਹਾੜਿਆਂ ਕਰਕੇ ਲਾਏ ਆ, ਕਿਉਂਕਿ ਸਾਰਿਆਂ ਨੂੰ ਥੱਲੇ ਪੈਣਾ ਚਾਹੀਦਾ ਵਾ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਨੇ ਆਪਣੇ ਵਾਸਤੇ ਕਿੰਨਾ ਕੁ ਕੀਤਾ ਤੇ ਆਪਾਂ ਉਹਨਾਂ ਲਈ ਇੰਨਾ ਵੀ ਨਹੀਂ ਕਰ ਸਕਦੇ। ਇਸ ਕਰਕੇ ਸਾਰਿਆਂ ਨੂੰ ਥੱਲੇ ਪੈਣਾ ਚਾਹੀਦਾ। ਤੁਸੀਂ ਵੀ ਆਪਦੇ ਆਸਣ ਥੱਲੇ ਲਾਓ। ਤੇ ਆਹ ਮੇਰੀ ਭੈਣ ਇੱਧਰ ਖੇਡੀ ਜਾਂਦੀ ਆ। ਤੇ ਹੁਣ ਮੈਂ ਚੱਲਾਂ ਗਾਇਸ ਟਿਊਸ਼ਨ ਤੇ, ਤੁਹਾਨੂੰ ਆਪਾਂ ਟਿਊਸ਼ਨ ਆਣ ਕੇ ਮਿਲਦੇ ਹਾਂ। Okay bye. ਘਾਹ ਲਾਇਆ ਹੋਇਆ ਤੇ ਘਾਹ ਲਾਇਆ ਹੋਇਆ ਜਿੱਥੇ ਆ ਸਿਫਤ ਬੈਠੀ ਹੋਈ ਆ। ਇੱਥੇ ਬੈੱਡ ਵੀ ਲੱਗਾ ਹੋਇਆ, ਪਰ ਅਸੀਂ ਇੱਥੇ ਪੈਂਦੇ ਨਹੀਂਗੇ। ਪਹਿਲਾਂ ਪੈਂਦੇ ਸੀ, ਹੁਣ ਅਸੀਂ ਥੱਲੇ ਪੈਂਦੇ ਆ। ਤੇ ਆ ਇੱਥੇ ਆਵੇ ਇਹਨੇ ਬੰਨਿਆ ਦਮਾਲਾ। ਇਹਦਾ ਨਾਮ ਆ ਗੁਰਸਿਫਤ ਕੌਰ ਤੇ ਹਲੇ ਇੱਕ ਸਾਲ ਤੇ ਦੋ ਮਹੀਨਿਆਂ ਦੀ ਆ। ਮੇਰਾ ਨਾਮ ਆ ਆਦੇਸ਼ਦੀਪ ਸਿੰਘ। ਤੇ ਆ ਇਧਰ ਭਾਲੂ ਰੱਖਿਆ ਮੈਂ ਆਪਦਾ, ਇਹਦੇ ਨਾਲ ਪੈਂਦਾ ਹੁੰਦਾ ਮੈਂ। ਤੇ ਹੁਣ ਆਪਾਂ ਬਾਹਰ ਜਾ ਕੇ ਵੇਖਨੇ ਵੀ ਕਿੰਨਾ ਕੁ ਹਨੇਰਾ ਹੋ ਗਿਆ। ਬਾਹਰ ਤਾਂ ਹਨੇਰਾ ਬਹੁਤ ਹੋ ਗਿਆ। ਚਲੋ ਹੁਣ ਆਪਾਂ ਲਾਈਟਾਂ ਛੱਡੀਏ। ਵੱਡੀਆਂ ਜਾਗ ਗਈਆਂ ਤੇ ਇਹ ਆਹ ਲਾਈਟ ਇੱਕ ਚੱਲਣ ਡਈ, ਉਧਰ ਵੀ ਛੱਡਣੀ ਹੈ। ਤੇ ਗਾਇਜ਼, ਆ ਸਾਡੇ ਘਰੇ ਹੈਗਾ ਵਾ ਇੱਕ ਬਕਸਾ ਤੇ ਉਹ ਸਾਡੀ ਢੋਲਕੀ ਆ ਤੇ ਉਹਦੇ ਨਾਲ ਦੋ ਮੈਕ ਆ। ਇੱਕ ਮੈਕ ਉੱਤੇ ਪਿਆ ਵਾ ਤੇ ਇੱਕ ਆ ਰਿਹਾ ਵਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਰੱਬ ਵਸਦਾ ਤੇ ਭੇਤ ਨਹੀਂ ਓ ਦੱਸਦਾ, ਤੇਰੇ ਖੂਹ ਤੇ ਰੱਬ ਵਸਦਾ।
ਰੱਬ ਵਸਦਾ ਤੇ ਭੇਤ ਨਹੀਂ ਓ ਦੱਸਦਾ, ਤੇਰੇ ਖੂਹ ਤੇ ਰੱਬ ਵਸਦਾ।
ਰੱਬ ਵਸਦਾ ਤੇ ਭੇਤ ਨਹੀਂ ਓ ਦੱਸਦਾ, ਤੇਰੇ ਖੂਹ ਤੇ ਰੱਬ ਵਸਦਾ। ਰੱਬ ਵਸਦਾ ਤੇ ਭੇਤ ਨਹੀਂ ਓ ਦੱਸਦਾ, ਤੇਰੇ ਖੂਹ ਤੇ ਰੱਬ ਵਸਦਾ।
ਰੱਬ ਵਸਦਾ ਤੇ ਭੇਤ ਨਹੀਂ ਓ ਦੱਸਦਾ, ਤੇਰੇ ਖੂਹ ਤੇ ਰੱਬ ਵਸਦਾ। ਰੱਬ ਵਸਦਾ ਤੇ ਭੇਤ ਨਹੀਂ ਓ ਦੱਸਦਾ, ਤੇਰੇ ਖੂਹ ਤੇ ਰੱਬ ਵਸਦਾ।
ਰੱਬ ਵਸਦਾ ਤੇ ਭੇਤ ਨਹੀਂ ਓ ਦੱਸਦਾ, ਤੇਰੇ ਖੂਹ ਤੇ ਰੱਬ ਵਸਦਾ। ਰੱਬ ਵਸਦਾ ਤੇ ਭੇਤ ਨਹੀਂ ਓ ਦੱਸਦਾ, ਤੇਰੇ ਖੂਹ ਤੇ ਰੱਬ ਵਸਦਾ।
ਤੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾਵੇ, ਸਾਡੇ ਨਹੀਂ ਓ ਮਹਿਲ ਤੱਕਦਾ। ਤੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾਵੇ, ਸਾਡੇ ਨਹੀਂ ਓ ਮਹਿਲ ਤੱਕਦਾ।
ਤੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾਵੇ, ਸਾਡੇ ਨਹੀਂ ਓ ਮਹਿਲ ਤੱਕਦਾ। ਤੇਰੀ ਕੱਖਾਂ ਦੀ ਕੁੱਲੀ ਨੂੰ ਭਾਗ ਲਾਵੇ, ਸਾਡੇ ਨਹੀਂ ਓ ਮਹਿਲ ਤੱਕਦਾ।
ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਤੇਰੀ ਟੁੱਟੀ ਜਿਹੀ ਮੰਜੀ ਤੇ ਸੌਂਦਾ ਵੇ, ਸਾਡੇ ਨਹੀਂ ਪਲੰਗ ਤੱਕਦਾ। ਤੇਰੀ ਟੁੱਟੀ ਜਿਹੀ ਮੰਜੀ ਤੇ ਸੌਂਦਾ ਵੇ, ਸਾਡੇ ਨਹੀਂ ਪਲੰਗ ਤੱਕਦਾ।
ਤੇਰੀ ਟੁੱਟੀ ਜਿਹੀ ਮੰਜੀ ਤੇ ਸੌਂ ਜਾਵੇ, ਸਾਡੇ ਨਹੀਂ ਪਲੰਗ ਤੱਕਦਾ। ਤੇਰੀ ਟੁੱਟੀ ਜਿਹੀ ਮੰਜੀ ਤੇ ਸੌਂ ਜਾਵੇ, ਸਾਡੇ ਨਹੀਂ ਪਲੰਗ ਤੱਕਦਾ।
ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਤੇਰੀ ਮਿੱਸੀ ਤੇ ਰੁੱਖੀ ਨੂੰ ਭੋਗ ਲਾਵੇ, ਸਾਡੇ ਲਈ ਪਰਾਂਠੇ ਤੱਕਦਾ। ਤੇਰੀ ਰੁੱਖੀ ਤੇ ਮਿੱਸੀ ਨੂੰ ਭੋਗ ਲਾਵੇ, ਸਾਡੇ ਲਈ ਪਰਾਂਠੇ ਤੱਕਦਾ।
ਤੇਰੀ ਰੁੱਖੀ ਤੇ ਮਿੱਸੀ ਨੂੰ ਭੋਗ ਲਾਵੇ, ਸਾਡੇ ਲਈ ਪਰੌਂਠੇ ਤੱਕਦਾ। ਤੇਰੀ ਰੁੱਖੀ ਤੇ ਮਿੱਸੀ ਨੂੰ ਭੋਗ ਲਾਵੇ, ਸਾਡੇ ਲਈ ਪਰੌਂਠੇ ਤੱਕਦਾ।
ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਰੱਬ ਵਸਦਾ ਤੇ ਭੇਤ ਨਹੀਂ ਦੱਸਦਾ, ਤੇਰੇ ਖੂਹ ਤੇ ਰੱਬ ਵਸਦਾ। ਰੱਬ ਵਸਦਾ ਤੇ ਭੇਤ ਨਹੀਂ ਦੱਸਦਾ, ਤੇਰੇ ਖੂਹ ਤੇ ਰੱਬ ਵਸਦਾ।
ਰੱਬ ਵਸਦਾ ਤੇ ਭੇਤ ਨਹੀਂ ਉਹ ਦੱਸਦਾ, ਤੇਰੇ ਖੂਹ ਤੇ ਰੱਬ ਵਸਦਾ। ਰੱਬ ਵਸਦਾ ਤੇ ਭੇਤ ਨਹੀਂ ਉਹ ਦੱਸਦਾ, ਤੇਰੇ ਖੂਹ ਤੇ ਰੱਬ ਵਸਦਾ।
ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਗਾਇਸ, ਸ਼ਬਦ ਆਪਾਂ ਬੋਲਿਆ ਵਾ ਤੇ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਤੁਹਾਨੂੰ ਸ਼ਬਦ ਕਿਵੇਂ ਦਾ ਲੱਗਾ। ਤੇ ਹੁਣ ਆਪਾਂ ਕਰਦੇ ਹਾਂ ਵਲੌਗ ਦੀ ਐਂਡਿੰਗ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।